ਪੰਜਾਬ 'ਚ ਵੀ ਹੋ ਗਿਆ drum ਵਾਲਾ ਕਾਂਡ।
ਔਰ ਜਾ ਕੇ ਅਸੀਂ ਮੌਕੇ 'ਤੇ ਜਦੋਂ ਚੈੱਕ ਕੀਤਾ ਹੈਗਾ, ਬੋਡੀ ਉੱਥੇ drum ਤੋਂ ਬਾਹਰ ਸੀਗੀ ਐਂਡ ਕੱਪੜੇ 'ਚ ਲਿਪਟੀ ਹੋਈ ਸੀਗੀ ਬੋਡੀ।
ਲੱਤ ਤੇ ਗਰਦਨ ਨੂੰ ਰੱਸੀ ਨਾਲ ਬੰਨ੍ਹ ਕੇ ਪਾਇਆ drum 'ਚ। ਲੋਕਾਂ ਨੂੰ ਆਈ ਬਦਬੂ ਤਾਂ ਲੱਗਿਆ ਪਤਾ।
ਦੇਖਣ 'ਚ ਤਾਂ ਪ੍ਰਵਾਸੀ ਲੱਗ ਰਿਹਾ ਸੀਗਾ ਉਸ ਟਾਈਮ, ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ। ਜੋ ਅਸੀਂ ਜਾ ਕੇ ਮੌਕੇ 'ਤੇ ਜਿਹੜੀਆਂ ਵੀ ਸਾਡੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ ਉੱਥੇ FSL।
ਖਾਲੀ ਪਲਾਟ ਅੰਦਰ ਪਈ ਲਾਸ਼ ਨੇ ਮਚਾਈ ਦਹਿਸ਼ਤ। merut ਦਾ drum ਵਾਲਾ kand ਤਾਂ ਤੁਹਾਨੂੰ ਯਾਦ ਹੀ ਹੋਏਗਾ। ਇਸ ਦੇ ਵਿੱਚ ਇੱਕ ਪਤਨੀ ਨੇ ਆਪਣੇ pyar ਦੇ ਚੱਕਰ ਦੇ ਵਿੱਚ ਆਪਣੇ ashiq ਨਾਲ ਮਿਲ ਕੇ ਘਰ ਵਾਲੇ ਨੂੰ ਕਤਲ ਕਰ ਦਿੱਤਾ ਤੇ ਉਸ ਦੀ ਲਾਸ਼ ਨੂੰ ਇੱਕ ਨੀਲੇ drum ਦੇ ਵਿੱਚ ਪਾ ਕੇ ਬਾਹਰ ਸੁੱਟ ਦਿੱਤਾ। ਇਸ ਤੋਂ ਬਾਅਦ ਇਹ ਮਾਮਲਾ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਆਇਆ ਤੇ ਹੁਣ ਪੰਜਾਬ ਦੇ ਵਿੱਚ ਵੀ ਨੀਲਾ drum kand ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਇੱਕ ਪਲਾਸਟਿਕ ਦੇ drum ਦੇ ਵਿੱਚ ਵਿਅਕਤੀ ਦੀ ਲਾਸ਼ ਮਿਲੀ ਹੈ ਤੇ ਖਾਲੀ ਪਲਾਟ ਦੇ ਵਿੱਚ ਲਾਸ਼ ਮਿਲਣ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ ਤੇ ਲੋਕਾਂ ਨੂੰ ਜਦੋਂ ਬਦਬੂ ਆਈ ਤਾਂ ਲੋਕਾਂ ਨੇ ਜਦੋਂ ਜਾ ਕੇ ਦੇਖਿਆ ਤਾਂ ਲੋਕਾਂ ਦੇ ਵੀ ਹੋਸ਼ ਉੱਡ ਗਏ ਤੇ ਤੁਰੰਤ ਇਸ ਦੀ ਸੂਚਨਾ police ਨੂੰ ਦਿੱਤੀ ਗਈ ਤੇ ਜਦੋਂ police ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਲਾਸ਼ ਪਈ ਸੀ ਤੇ ਉਸ ਨੂੰ ਪਲਾਸਟਿਕ ਦੇ ਲਿਫਾਫੇ ਵਿੱਚ ਬੰਨ੍ਹਿਆ ਹੋਇਆ ਸੀ ਤੇ drum ਵੀ ਪਿਆ ਸੀ। ਮਾਮਲਾ ਦਰਅਸਲ ludhiana ਦੇ ਸ਼ੇਰਪੁਰ ਇਲਾਕੇ ਦਾ ਹੈ, ਜਿੱਥੇ ਕਿ ਖਾਲੀ ਪਲਾਟ ਦੇ ਵਿੱਚ ਇਹ ਲਾਸ਼ ਮਿਲੀ ਹੈ ਤੇ police ਦੇ ਮੁਤਾਬਿਕ ਲਾਸ਼ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ, ਪਰ ਵੇਖਣ ਨੂੰ ਲੱਗਦਾ ਹੈ ਕਿ ਲਾਸ਼ ਕਿਸੇ ਪ੍ਰਵਾਸੀ ਦੀ ਹੈ ਤੇ police ਵੱਲੋਂ ਆਲੇ ਦੁਆਲੇ ਦੇ CCTV ਕੈਮਰਿਆਂ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਤੇ ਲਾਸ਼ ਬਾਰੇ ਇਸ਼ਤਿਹਾਰ ਵੀ ਜਾਰੀ ਕਰ ਦਿੱਤਾ ਗਿਆ ਹੈ।
ਮਾਮਲਾ ਇਹ ਹੈਗਾ ਵੀ ਕੱਲ੍ਹ 26 ਤਰੀਕ ਨੂੰ ਮਾਰਨਿੰਗ ਟਾਈਮ ਸਾਨੂੰ ਮੈਸੇਜ ਮਿਲਿਆ ਹੈਗਾ। ਉਹਦੇ ਵਿੱਚ ਇਹ ਹੈ ਕਿ ਡੈੱਡ ਬੋਡੀ ਬੇਆਬਾਦ ਪਲਾਟ ਦੇ ਵਿੱਚ ਪਈ ਹੈਗੀ ਆ ਔਰ ਜਾ ਕੇ ਅਸੀਂ ਮੌਕੇ 'ਤੇ ਜਦੋਂ ਚੈੱਕ ਕੀਤਾ ਹੈਗਾ, ਬੋਡੀ ਉੱਥੇ drum ਤੋਂ ਬਾਹਰ ਸੀਗੀ ਐਂਡ ਕੱਪੜੇ 'ਚ ਲਿਪਟੀ ਹੋਈ ਸੀਗੀ ਬੋਡੀ। ਇੱਕ ਦੇਖਣ 'ਚ ਤਾਂ ਪ੍ਰਵਾਸੀ ਲੱਗ ਰਿਹਾ ਸੀਗਾ ਉਸ ਟਾਈਮ, ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ। ਜੋ ਅਸੀਂ ਜਾ ਕੇ ਮੌਕੇ 'ਤੇ ਜਿਹੜੀਆਂ ਵੀ ਸਾਡੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ ਉੱਥੇ FSL ਬੁਲਾ ਕੇ ਫਿਰ ਡਾਕਟਰ ਨੂੰ ਬੁਲਾ ਕੇ ਉਹਦੀ ਅਸੀਂ ਚੈੱਕਅਪ ਕੀਤਾ ਉਸ ਟਾਈਮ।
ਕਿੰਨੀ ਕੁ ਉਮਰ ਦਾ ਵਿਅਕਤੀ ਹੈ?
ਉਹਦੀ 35 ਤੋਂ 40 ਦੇ ਨੀਅਰ ਅਬਾਊਟ ਹੈਗੀ ਹੈ ਜੀ, 40 ਤੋਂ 45।
ਕੋਈ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਜਾਂ ਉੱਤੇ?
ਹਾਈਵੇ 'ਤੇ ਤਾਂ ਇੱਕ ਕੈਮਰਾ ਸੀ, ਉਹ ਚੈੱਕਅਪ ਕੀਤਾ, ਉਹਦੇ ਰਾਹੀਂ ਤਾਂ ਕੁਛ ਹੈ ਨਹੀਂ ਐਂਟਰੀ। ਬੈਕ ਸਾਈਡ ਤੋਂ ਰੇਲਵੇ ਟਰੈਕ ਹੈਗਾ, ਰੇਲਵੇ ਟਰੈਕ ਤੋਂ ਵੀ ਪਿੱਛੋਂ ਜਾ ਕੇ ਜੋ ਚੈੱਕ ਕੀਤੀ ਗਈਆਂ, ਫੈਕਟਰੀ ਵਗੈਰਾ ਹੈਗੀ, ਉੱਥੋਂ ਵੀ ਕੈਮਰੇ ਚੈੱਕ ਕੀਤੇ, ਬਟ ਉੱਥੇ ਕੈਮਰੇ ਨਹੀਂ ਪਾਏ ਗਏ ਗੇ ਐਂਡ ਜੋ ਰੈਲੇਵੈਂਟ ਸਾਡੀ ਤਫਤੀਸ਼ ਹੈਗੀ ਉਹ ਅਸੀਂ ਹੁਣ ਤੱਕ ਕਰ ਰਹੇ ਹੈਗੇ।
ਕੋਈ ਆਲੇ ਦੁਆਲੇ ਫੈਕਟਰੀਆਂ ਜੀ?
ਫੈਕਟਰੀਆਂ ਦੇ ਵਿੱਚੋਂ ਹਾਲੇ ਤੱਕ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਮਿਲੀ ਕਿ ਜੋ ਗੁੰਮਸ਼ੁਦਗੀ ਪਰਸਨ ਦੀ ਹੈਗੀ ਆ। ਬਾਕੀ ਜੋ ਅਸੀਂ ਇਹਦਾ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਗਏ ਨੇ।
ਤੇ ਪਤਾ ਕਿੱਦਾਂ ਚੱਲਿਆ ਸੀ ਮੈਮ?
ਰਿਕੁਐਸਟ ਇਹ ਸਾਨੂੰ ਉੱਥੋਂ ਸਾਡੇ ਪਰਸਨ ਨੇ ਦੱਸਿਆ ਸੀ ਇਸ ਸੰਬੰਧ
ਲੱਗਦਾ ਮੈਮ ਕੋਈ ਕਤਲ ਦੀ ਸ਼ੰਕਾ ਜਾਂ ਕਿਸੇ ਨੇ ਮਾਰ ਕੇ
ਨਹੀਂ, ਫਿਲਹਾਲ ਇਸ ਬਾਰੇ ਕੁਛ ਨਹੀਂ, ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ, ਕੀ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ ਬਾਅਦ ਵਿੱਚ ਇਹ ਚੀਜ਼ਾਂ ਧਿਆਨ 'ਚ ਲਿਆਂਦੀਆਂ ਜਾਣਗੀਆਂ।
Bureau report, Jagbani TV.